ਸਵਾਗਤ, ਮੈਂ ਹਤਾਨੀਆ। ਘਰ ਘਰ ਪੁੱਤ ਜੰਮਦੇ, ਸ਼ੈਰੀ ਕਲਸੀ ਕਿਸੇ ਨਹੀਂ ਬਣ ਜਾਣਾ। ਆਜ਼ਾਦੀ ਤੋਂ ਬਾਅਦ ਪਹਿਲੇ MLA ਸ਼ੈਰੀ ਕਲਸੀ ਨੇ ਜੋ ਬਟਾਲਾ ਸ਼ਹਿਰ ਲਈ ਕਰ ਵਿਖਾਇਆ, ਕੋਈ ਹੋਰ ਨਾ ਕਰ ਸਕਿਆ। ਬਟਾਲਾ ਸ਼ਹਿਰ ਦਾ ਪੁੱਤਰ ਸ਼ੈਰੀ ਕਲਸੀ ਇੰਜ ਲੱਗਦਾ ਹੈ ਜਿਵੇਂ ਗੁਰੂ ਨਾਨਕ ਪਾਤਸ਼ਾਹ ਜੀ ਨੇ ਆਪ ਸ਼ੈਰੀ ਕਲਸੀ ਨੂੰ ਆਸ਼ੀਰਵਾਦ ਦੇ ਕੇ ਸੇਵਾ ਲੈ ਰਹੇ ਹੋਣ। ਸ਼ਹਿਰ ਦੀਆਂ ਔਰਤਾਂ ਹੋਣ, ਬਜ਼ੁਰਗ ਹੋਣ, ਭਾਵੇਂ ਬੱਚੇ ਹੋਣ, ਸਭ ਸ਼ੈਰੀ ਕਲਸੀ ਦੇ ਕੰਮਾਂ ਤੋਂ ਐਨੇ ਖੁਸ਼ ਨੇ ਕਿ ਕਿਸੇ ਵੀ ਹੋਰ ਸਿਆਸੀ ਪਾਰਟੀ ਦੇ ਆਗੂ ਦੀ ਦਾਲ ਨਹੀਂ ਗਲਣ ਦਿੰਦੇ। ਇੰਪਰੂਵਮੈਂਟ ਟਰਸਟ ਦੇ ਸਾਹਮਣੇ ਬਾਰਿਸ਼ ਦੌਰਾਨ ਛੱਪੜ ਦਾ ਰੂਪ ਧਾਰਨ ਕਰ ਲੈਂਦੀ ਸੀ। ਟਰਾਂਸਪੋਰਟ ਵਾਲੀ ਇਹ ਮਾਰਕੀਟ, ਕਾਰ ਮਸ਼ੀਨਰੀ ਤੇ ਸਪੇਅਰ ਪਾਰਟ ਵਾਲੀਆਂ ਦੁਕਾਨਾਂ ਵਾਲੇ ਪਰੇਸ਼ਾਨ ਹੁੰਦੇ ਨੇ, ਪਰ ਕਦੇ ਕਿਸੇ ਸਰਕਾਰ ਨੇ ਹੱਲ ਨਾ ਕੱਢਿਆ। ਨਰਕ ਨੂੰ ਸਵਰਗ ਬਣਾਉਣ ਦਾ ਸਿਹਰਾ ਵੀ ਸ਼ੈਰੀ ਕਲਸੀ ਦੇ ਸਿਰ ਸਜਿਆ। ਨੱਬੇ ਲੱਖ ਦੀ ਲਾਗਤ ਨਾਲ ਬਦਲੇਗੀ ਮਾਰਕੀਟ ਦੀ ਨੁਹਾਰ, ਲੱਗਣਗੀਆਂ ਲਾਈਟਾਂ, ਚਮਕੇਗੀ ਮਾਰਕੀਟ। ਇੰਪਰੂਵਮੈਂਟ ਟਰਸਟ ਦੇ ਚੇਅਰਮੈਨ ਯਸ਼ਪਾਲ ਚੌਹਾਨ ਤੇ ਸਾਥੀਆਂ ਦੀ ਮੌਜੂਦਗੀ 'ਚ ਸ਼ਾਸਤਰੀ ਨਗਰ ਮਾਰਕੀਟ 'ਚ ਵਿਕਾਸ ਕਾਰਜ ਦਾ ਨੀਂਹ ਪੱਥਰ MLA ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਵੱਲੋਂ ਰੱਖਿਆ ਗਿਆ। ਚੇਅਰਮੈਨ ਨੇ ਖੁਸ਼ੀ ਦੇ ਮੌਕੇ ਤੇ ਲੱਡੂਆਂ ਨਾਲ ਮੂੰਹ ਮਿੱਠਾ ਕਰਵਾਇਆ। ਵੇਖੋ ਇਸ ਮੌਕੇ ਮਾਰਕੀਟ ਦੇ ਲੋਕਾਂ ਨੇ ਕੀ ਕਿਹਾ।
ਸੋਨੇ ਦੇ ਕੰਮ ਕਰਨ ਵਾਲੇ ਜਿਸ ਤਰੀਕੇ ਨਾਲ ਖੂਬਸੂਰਤ ਜੇਵਰ ਬਣਾ ਕੇ ਔਰਤਾਂ ਨੂੰ ਸਜਾਉਂਦੇ ਹਨ ਔਰ ਸ਼ੋਭਾ ਉਹਨਾਂ ਦੀ ਹੁੰਦੀ ਹੈ, ਲੇਕਿਨ ਉਹਦੀ ਬੈਕਗ੍ਰਾਉਂਡ ਤੇ ਕੰਮ ਸਾਡੇ ਬੰਦੇ ਕਰਦੇ ਹੁੰਦੇ ਹਨ। ਸੋ ਉਹੀ ਟੈਕਨੀਕ ਨਾਲ ਸਾਰੇ ਸ਼ਹਿਰ ਨੂੰ ਖੂਬਸੂਰਤ ਬਣਾਇਆ ਜਾਏਗਾ, ਜੋ ਸਾਡੇ MLA ਸਾਹਿਬ ਦਾ ਸੁਪਨਾ ਹੈ ਕਿ ਬਟਾਲਾ ਸ਼ਹਿਰ ਨੂੰ ਬਹੁਤ ਹੀ ਖੂਬਸੂਰਤ ਦੇਖਣਾ ਚਾਹੁੰਦੇ ਹਨ, ਜਿਹੜਾ ਕਿ ਸੱਤਰ ਸਾਲ ਤੋਂ ਪੋਲੀਟੀਕਲ ਪਾਰਟੀਆਂ ਦੇ ਬੜੇ ਲੀਡਰ ਆਏ, ਲੇਕਿਨ ਉਹਨਾਂ ਦੇ ਸੁਪਨਾ ਹੀ ਜਿਹੜਾ ਉਹਨੂੰ ਪੂਰਾ ਹੁੰਦਾ ਨਹੀਂ ਦੇਖ ਸਕੇ। ਤਿੰਨ ਸਾਲ ਦੇ ਵਿੱਚ ਲੋਕ ਖੁਦ ਕਹਿੰਦੇ ਹਨ ਕਿ ਕੁਝ ਬਦਲਾਅ ਆਉਣਾ ਸ਼ੁਰੂ ਹੋ ਗਿਆ।
ਵੇਖੋ ਜੀ, ਮੁਸ਼ਕਲ ਆ ਵਾ ਜੀ ਸਾਨੂੰ, ਜਦੋਂ ਬਾਰਿਸ਼ ਹੁੰਦੀ ਹੈ ਸਾਡੇ ਕੋਲ ਨਾ ਤੇ ਕੰਮ ਹੁੰਦਾ ਤੇ ਨਾ ਸਾਡਾ ਕਸਟਮਰ ਆਉਂਦਾ ਜੀ। ਉਹਦੇ ਵਾਸਤੇ ਸੁਹਾਨ ਸਾਹਿਬ ਵਾਸਤੇ ਬਹੁਤ ਬਹੁਤ ਮਿਹਰਬਾਨੀ ਹੈ, ਸ਼ੈਰੀ ਕਲਸੀ ਦੀ ਬਹੁਤ ਮਿਹਰਬਾਨੀ ਹੈ ਜੀ, ਜਿਹੜੇ ਆਣ ਕੇ ਇੱਥੇ ਉਦਘਾਟਨ ਕਰਕੇ ਗਏ ਹੋਏ ਆ ਜੀ। ਉਹ ਕਹਿੰਦੇ ਜੀ ਭਰੋਸਾ ਵਾ ਜੀ, ਅਸੀਂ ਟਾਇਲ ਲਾ ਕੇ ਦਿਆਂਗੇ ਤੁਹਾਨੂੰ ਜੀ।
ਵੇਖੋ ਜੀ, ਸਾਡੀ ਮਾਰਕੀਟ ਬੜੇ ਚਿਰ ਦੀ ਹੈ, ਲੰਬੇ ਸਮੇਂ ਤੋਂ ਬੜਾ ਦਿੱਕਤ ਸੀ, ਪਰੇਸ਼ਾਨੀਆਂ ਸੀ, ਪਾਣੀ ਖਲੋ ਜਾਂਦਾ ਸੀ, ਚਿੱਕੜ ਹੋ ਜਾਂਦਾ ਸੀ, ਮਾਰਕੀਟ ਸਾਰੀ ਪਰੇਸ਼ਾਨ ਸੀ। ਤੁਹਾਡੇ ਚੌਹਾਨ ਸਾਹਿਬ ਨੇ ਬੜੀ ਮਿਹਰਬਾਨੀ ਜਿਨ੍ਹਾਂ ਦੀ, ਜਿਨ੍ਹਾਂ ਨੇ ਸ਼ੈਰੀ ਕਲਸੀ ਸਾਹਿਬ ਨੂੰ ਨਾਲ ਲੈ ਕੇ ਤੇ ਅੱਜ ਜਿਹੜਾ ਸਾਡੀ ਮਾਰਕੀਟ ਦਾ ਸੁਧਾਰ ਵਾਸਤੇ ਮੂਰਤ ਕੀਤਾ। ਉਹ ਕਹਿੰਦੇ ਛੇਤੀ ਛੇਤੀ ਮਾਰਕੀਟ ਬਣੇਗੀ। ਬਹੁਤ ਵਧੀਆ ਗੱਲ ਹੈ ਜੀ। ਸਾਡੀ ਇਹ ਮਾਰਕੀਟ ਦੇ ਬੜੇ ਚਿਰ ਦਾ, ਲੰਬੇ ਸਮੇਂ ਤੋਂ ਸਮੇਂ ਜਿਹੜਾ ਪਰੇਸ਼ਾਨੀ ਅੱਜ ਹੁਣ ਸਹੀ ਹੋ ਜਾਏਗਾ।
ਇਹ ਮਸਲਾ ਹੱਲ ਇੱਦਾਂ ਹੈ ਜੀ, ਪਾਣੀ ਬੜਾ ਖਲੋ ਜਾਂਦਾ ਜੀ ਤੇ ਪਾਣੀ ਦੀ ਬਹੁਤ ਦਿੱਕਤ ਹੁੰਦੀ ਜੀ। ਹਾਂਜੀ, ਟਾਈਲਾਂ ਲਵਾਉਣ ਜਾਂਦੇ ਜੀ।
ਉਦਘਾਟਨ ਕੌਣ ਕਰਨਾ ਹੈ?
ਅਤੇ ਆਪਣੇ ਕਲਸੀ ਸਾਹਿਬ ਜੀ, ਹਾਂਜੀ, ਉਹਨਾਂ ਦਾ ਧੰਨਵਾਦ ਜੀ।
ਮਾਰਕੀਟ ਬਹੁਤ ਗੰਦੀ ਸੀ, ਬਹੁਤ ਚਿੱਕੜ ਹੁੰਦਾ ਸੀ ਤੇ ਨੰਬਰ ਪੈਂਦੇ ਸੀ, ਬਹੁਤ ਜ਼ਿਆਦਾ ਹੁੰਦਾ ਸੀ। ਚੇਅਰਮੈਨ ਨੂੰ ਆਪਾਂ ਕਿਹਾ, ਉਹਨੇ ਅੱਗੋਂ ਕੈਰੀ ਕਲਸੀ ਨੂੰ ਕਿਹਾ, ਉਹਨੇ ਸਾਡੇ ਸੁਣ ਲਈ ਗੱਲ। ਉਹ ਕਹਿੰਦਾ ਬੰਦਾ ਨੂੰ ਨਰਕ ਦਾ ਸੀ ਬਹੁਤ ਜ਼ਿਆਦਾ।
ਨਰਕ ਨਿਕਲ ਜੇਗਾ?
ਹਾਂਜੀ।
ਨਵੀਂ ਨਕੋਰ ਹੋ ਜਾਏਗੀ?
ਹਾਂਜੀ ਹਾਂਜੀ, ਬਹੁਤ ਵਧੀਆ।
ਮਾਰਕੀਟ ਦੀ ਵੈਲਿਊ ਬਣ ਜੇਗੀ?
ਬਣੂਗੀ ਵੈਲਿਊ।
ਇਹ ਜੀ ਸਾਡੇ ਮਾਨਯੋਗ MLA ਬਹੁਤ ਹੀ ਐਨਰਜੈਟਿਕ ਔਰ ਨੌਜਵਾਨ ਸਾਨੂੰ ਲੀਡਰ ਮਿਲੇ ਹਨ। ਉਹਨਾਂ ਦੇ ਪ੍ਰਯਾਸ ਦੇ ਨਾਲ ਅੱਜ ਜਿਹੜੀ ਕਿ ਬਟਾਲਾ ਸ਼ਹਿਰ ਦੇ ਸ਼ਾਸਤਰੀ ਨਗਰ ਦੇ ਵਿੱਚ ਸ਼ਾਸਤਰੀ ਮਾਰਕੀਟ ਨਾਮ ਦੇ ਬਹੁਤ ਹੀ ਇੱਕ ਫੇਮਸ ਮਾਰਕੀਟ ਹੈ, ਜਿੱਥੇ ਕਿ ਸਪੇਅਰ ਪਾਰਟਸ ਔਰ ਸਾਡੇ ਕਾਰਾਂ ਔਰ ਟਰੱਕਾਂ ਦੇ ਜਿਹੜੇ ਰਿਪੇਅਰ ਵਗੈਰਾ ਦੀਆਂ ਦੁਕਾਨਾਂ ਹਨ। ਸੋ ਇਸ ਮਾਰਕੀਟ ਦੇ ਵਿੱਚ ਕਾਫੀ ਸਮੇਂ ਤੋਂ ਇੱਕ ਬੜੀ ਤਗੜੀ ਪ੍ਰੋਬਲਮ ਆਉਂਦੀ ਸੀ ਕਿ ਉੱਦਾਂ ਤੇ ਠੀਕ ਹੈ, ਲੇਕਿਨ ਜਦੋਂ ਬਾਰਿਸ਼ ਦੇ ਦਿਨ ਆਉਂਦੇ ਨੇ ਤੇ ਇੱਥੇ ਬਹੁਤ ਪਾਣੀ ਇਕੱਠਾ ਹੋ ਜਾਂਦਾ ਸੀ। ਇੱਥੋਂ ਦੇ ਜਾਣੀ ਕਿ ਆਮ ਚਲੋ ਦੁਕਾਨਦਾਰ ਤੇ ਅਲੱਗ ਹੈ, ਲੇਕਿਨ ਆਸ-ਪਾਸ ਦੇ ਸ਼ਾਸਤਰੀ ਨਗਰ ਦੇ ਜਿਹੜੇ ਕਲੋਨੀ ਦੇ ਨਿਵਾਸੀ ਹਨ, ਉਹਨਾਂ ਦਾ ਵੀ ਇੱਥੇ ਬਹੁਤ ਹੀ ਜੀਣਾ ਦੂਭਰ ਹੋਇਆ ਦਾ ਸੀ, ਆਪਣਾ ਬਹੁਤ ਪ੍ਰੋਬਲਮ ਦੇ ਵਿੱਚ ਸਨ। ਔਰ ਉਸ ਉਹਨਾਂ ਦੀ ਮੁਸ਼ਕਲ ਤੋਂ ਨਿਜਾਤ ਦਿਲਾਉਣ ਵਾਸਤੇ ਅੱਜ ਐਮਐਲਏ ਸਾਹਿਬ ਦੇ ਪ੍ਰਯਾਸ ਨਾਲ ਇਹ ਸਾਰੀ ਜਿਹੜੀ ਹੈ ਸ਼ਾਸਤਰੀ ਮਾਰਕੀਟ, ਇੱਥੇ ਇੰਟਰਲੌਕ ਟਾਈਲਾਂ ਲਗਾ ਕੇ, ਥੋੜਾ ਉਹਦਾ ਬੇਸ ਉੱਚਾ ਕਰਕੇ ਤੇ ਦੁਕਾਨਦਾਰਾਂ ਨੂੰ ਪਲੱਸ ਕਲੋਨੀ ਨਿਵਾਸੀਆਂ ਨੂੰ ਅਸੀਂ ਨਿਜਾਤ ਦਿਲਾਉਣ ਦਾ- ਦਾ ਪ੍ਰਯਾਸ ਕੀਤਾ ਹੈ। ਸੋ ਉਹਦੇ ਉਪਲਕਸ਼ ਹੀ ਅੱਜ ਉਦਘਾਟਨ ਕੀਤਾ ਜੀ, ਐਮਐਲਏ ਸਾਹਿਬ ਕਰਕੇ ਗਏ ਹਨ ਔਰ ਠੇਕੇਦਾਰ ਸਾਹਿਬ ਜਿਹੜੇ ਨੇ, ਉਹਨਾਂ ਨੂੰ ਖਾਸ ਹਦਾਇਤਾਂ ਦਿੱਤੀਆਂ ਗਈਆਂ ਹਨ ਕਿ ਜਿਹੜਾ ਵੀ ਇੱਥੇ ਮਟੀਰੀਅਲ ਯੂਜ਼ ਕਰਨਾ ਹੈ, ਉਸ ਲੈਵਲ ਦਾ ਕਰਨਾ, ਤਾਂ ਕਿ ਹੈਵੀ ਵਹੀਕਲ ਵੀ ਉੱਤੇ ਅਗਰ ਆ ਕੇ ਖੜੇ ਹੋਣ ਤੇ ਉਹਨੂੰ ਕੋਈ ਕਿਸੇ ਕਿਸਮ ਦੀ ਵੀ ਉਸ ਜਗ੍ਹਾ ਤੇ ਕੋਈ ਪ੍ਰੋਬਲਮ ਕ੍ਰੀਏਟ ਨਾ ਹੋਵੇ। ਦੇਖੋ, ਇਹ ਤਿੰਨ ਅਸੀਂ ਹਿੱਸਿਆਂ ਦੇ ਵਿੱਚ ਇਹਨੂੰ ਡਿਵਾਈਡ ਕੀਤਾ ਜੀ ਇਸ ਸਾਰੇ ਪ੍ਰੋਜੈਕਟ ਨੂੰ। ਇਹ ਤਕਰੀਬਨ ਕੋਈ ਨੱਬੇ ਲੱਖ ਰੁਪਏ ਦਾ ਪ੍ਰੋਜੈਕਟ ਹੈ ਤਿੰਨ ਹਿੱਸਿਆਂ 'ਚ, ਕੋਈ ਪੈਂਤੀ ਲੱਖ ਦਾ, ਕੋਈ ਇਕੱਤੀ ਲੱਖ ਦਾ ਹੈ। ਇਸ ਤਰੀਕੇ ਨਾਲ ਜਿੱਦਾਂ ਜਿੱਦਾਂ ਵੀ ਆਪਣਾ ਸਾਡੀਆਂ ਮਾਰਕੀਟਾਂ ਦੇ ਵਿੱਚ ਉਹ ਮੇਅਰਮੈਂਟ ਦੇ ਹਿਸਾਬ ਨਾਲ ਉਹਦਾ ਜਿਹੜਾ ਉਹ ਬਜਟ ਤਿਆਰ ਹੋਏਗਾ ਔਰ ਇਹ ਜਿਹੜੀ ਮਾਰਕੀਟ ਤਕਰੀਬਨ ਪੈਂਤੀ ਲੱਖ ਰੁਪਏ ਇੱਥੇ ਖਰਚ ਹੋਏਗਾ।